ਲਓ ਜੀ, ਸਿੱਧੂ ਮੂਸੇਵਾਲੇ ਦੇ ਮੂਸਾ ਪਿੰਡ ਯਾਦਗਾਰ ਤੇ ਖੜੇ ਆ। ਤੇ ਬਾਈ ਜੀ, ਇੱਥੇ ਦੇਖ ਕੇ ਹੈਰਾਨਗੀ ਵੀ ਹੁੰਦੀ ਹੈ ਕਿ ਯਾਰ ਦੇਖੋ, ਇੰਨੇ ਲੋਕ ਡੇਲੀ ਹਰ ਰੋਜ਼ ਆਉਂਦੇ ਨੇ ਇੱਥੇ, ਹਨਾ, ਕਿੰਨਾ ਪਿਆਰ ਕਰਦੇ ਨੇ ਬਾਈ ਨੂੰ। ਤੇ ਸਾਡੇ ਵਿੱਚ ਵਿਚਕਾਰ ਬਾਈ ਨਹੀਂ ਰਿਹਾ ਹਨਾ, ਪਰ ਹੁਣ ਦੁਬਾਰੇ ਜਨਮ ਲੈ ਲਿਆ। ਤੇ ਇੱਧਰ ਦੇਖ ਸਕਦੇ ਹੋ ਬਾਈ ਜੀ ਗੱਡੀਆਂ, ਕੋਈ ਆ ਰਿਹਾ, ਕੋਈ ਜਾ ਰਿਹਾ, ਬਜ਼ੁਰਗ, ਨੌਜਵਾਨ, ਹਰ ਤਰ੍ਹਾਂ ਦਾ ਲੋਕ ਇਨਸਾਨ ਇੱਥੇ ਆ ਰਹੇ ਨੇ। ਸਾਹਮਣੇ ਦੁਕਾਨ ਦੇਖ ਸਕਦੇ ਹੋ, ਦੁਕਾਨਾਂ ਤੇ ਦੇਖੋ ਜੀ ਸਿੱਧੂ ਬਾਈ ਦੀਆਂ ਫੋਟੋਆਂ, ਛੱਲੇ, ਰੁਮਾਲ, ਟੀ-ਸ਼ਰਟਾਂ ਵਿਕ ਰਹੀਆਂ ਨੇ। ਵੀ ਇੱਕ ਹਿਸਾਬ ਦਾ ਬਾਈ ਰੋਜ਼ਗਾਰ ਵੀ ਦੇ ਕੇ ਗਿਆ ਯਾਰ। ਹੁਣ ਤੁਸੀਂ ਦੇਖੋ ਬਾਈ, ਨਾਮ ਇਸ ਨੂੰ ਕਮਾਇਆ ਹੋਇਆ ਬੋਲਦੇ ਆ। ਦੇਖੋ, ਨਾਮ ਕਮਾਇਆ ਬਾਈ ਨੇ। ਦੇਖੋ ਗੱਡੀਆਂ ਹੀ ਗੱਡੀਆਂ, ਮਹਿੰਗੀਆਂ ਮਹਿੰਗੀਆਂ ਗੱਡੀਆਂ, ਫੋਰਚੂਨਰ, ਸਵਿਫਟ ਡਿਜ਼ਾਇਰ, ਥਾਰ ਖੜੀ ਆ। ਬਜ਼ੁਰਗ ਆ ਰਹੇ ਨੇ, ਨੌਜਵਾਨ ਆ ਰਹੇ ਨੇ, ਬੱਚੇ ਆ ਰਹੇ ਨੇ, ਹਨਾ, ਹਰ ਤਰ੍ਹਾਂ ਦੇ ਲੋਕ ਇੱਥੇ ਪਹੁੰਚ ਰਹੇ ਨੇ। ਉਹ ਦੇਖੋ ਸਾਹਮਣੇ, ਦੇਖੋ ਬਜ਼ੁਰਗ ਆਏ ਹੋਏ। ਦੇਖੋ, ਨਾਮ ਕਮਾ ਕੇ ਗਿਆ ਮੂਸਾ, ਨਾਮ sidhu moose wala ਅਮਰ ਰਹੇਗਾ ਬਾਈ ਜੀ, ਅਮਰ। ਤੇ ਹੁਣ ਦੂਜਾ ਸਿੱਧੂ ਤਾਂ ਆ ਹੀ ਗਿਆ, ਦੇਖੋ ਪੈਂਦੀ ਤੱਕ। ਪਰ ਇੱਥੇ ਆ ਕੇ ਮਨ ਵੀ ਭਾਵੁਕ ਹੋ ਜਾਂਦਾ ਯਾਰ ਵੀ ਬੰਦਾ ਕਿੰਨਾ ਨਾਮ ਕਮਾ ਕੇ ਗਿਆ ਹਨਾ, ਤੇ ਅੱਜ ਸਾਡੇ ਵਿਚਕਾਰ ਨਹੀਂ ਹੈਗਾ। ਦੇਖੋ ਜੀ, ਸ਼ੇਅਰ ਕਰਿਓ ਜੀ ਵੀਡੀਓ ਨੂੰ। ਸਤਿ ਸ਼੍ਰੀ ਅਕਾਲ।